ਪ੍ਰਤਾਪ ਸਿੰਘ ਬਾਜਵਾ ਨੇ C M ਮਾਨ ਨੂੰ ਕਰੜੇ ਹੱਥੀਂ ਲਿਆ। ਜੀ ਹਾਂ, C M ਮਾਨ ਨੂੰ ਘੇਰਿਆ। C M ਮਾਨ ਨੂੰ ਘੇਰਦਿਆਂ ਉਹਨਾਂ ਨੇ ਕਈ ਸਵਾਲ ਖੜੇ ਕਰ ਦਿੱਤੇ ਤੇ ਕਈ ਇਲਜ਼ਾਮ ਵੀ ਲਗਾ ਦਿੱਤੇ। ਇਲਜ਼ਾਮ ਲਗਾਉਂਦਿਆਂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਪੰਜਾਬ ਵਿਕਾਸ ਪੱਖੋਂ ਪਛੜ ਰਿਹਾ ਹੈ ਤੇ ਕਾਨੂੰਨ ਵਿਵਸਥਾ ਤੇ ਵੀ ਉਹਨਾਂ ਵੱਲੋਂ ਕਈ ਸਵਾਲ ਖੜੇ ਕੀਤੇ ਗਏ। ਉਹਨਾਂ ਕਿਹਾ ਕਿ ਕੋਈ ਇੱਕ ਹੱਥ ਖੜਾ ਕਰਕੇ ਦੱਸ ਦੇਵੇ ਕਿ ਪਿੰਡਾਂ ਦੇ ਵਿਕਾਸ ਦੇ ਲਈ C M ਮਾਨ ਨੇ ਕੁਝ ਕੀਤਾ ਹੋਵੇ ਜਾਂ ਪੈਸੇ ਦਿੱਤੇ ਹੋਣ। ਉਹਨਾਂ ਅੱਗੇ ਕਿਹਾ ਕਿ ਇਹਨਾਂ ਵਿੱਚ ਕਿਸੇ ਦੇ ਵਿੱਚ ਵੀ ਲੀਡਰਸ਼ਿਪ ਕੁਆਲਿਟੀ ਨਹੀਂ ਹੈ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਮੇਰੇ ਸਾਰੇ ਵੀਰ ਬੈਠੇ ਨੇ, ਕੋਈ ਇੱਕ ਭਰਾ ਬਾਂਹ ਖੜੀ ਕਰਕੇ ਦੱਸੋ, ਢਾਈਆਂ ਸਾਲਾਂ 'ਚ ਇੱਕ ਰੁਪਈਆ ਕਿਸੇ ਪੰਚਾਇਤ ਨੂੰ ਪਿੰਡ ਦੇ ਵਿਕਾਸ ਵਾਸਤੇ ਆਇਆ? ਕਿਉਂ ਜਥੇਦਾਰ ਜੀ, ਦੱਸੋ, ਆਇਆ ਇੱਥੇ? ਜਿਹੜੇ ਸਾਡੇ ਪੈਸੇ ਦਿੱਤੇ ਸੀ ਉਹ ਭਾਵੇਂ ਰੋਕੇ ਹੋਣ, ਸਰਪੰਚ ਦੇ ਖਾਤੇ ਤੋਂ ਕਢਾ ਲਏ ਹੋਣ, ਜਾਂ ਧੱਕੇ ਨਾਲ ਆ ਕੇ ਕਹਿੰਦੇ ਕਿ ਉਹਨਾਂ ਪੈਸਿਆਂ ਨਾਲ, ਪੈਸੇ ਸਾਡੇ ਸੀ, ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ, ਪੱਥਰ ਆਪਣੇ ਰੱਖ ਦਿੱਤੇ। ਤੇ ਨਾਲੇ ਅਸੀਂ ਵੇਖ ਹੀ ਲਿਆ, ਇਹਨਾਂ ਲੋਕਾਂ ਦੇ ਵਿੱਚ ਕੋਈ ਲੀਡਰਸ਼ਿਪ ਕੁਆਲਿਟੀ ਨਹੀਂ। ਆ ਭਗਵੰਤ ਮਾਨ ਤੁਸੀਂ ਵੇਖਿਆ, ਇਹਦੀ ਇਹਦਾ ਕੋਈ ਚਿਹਰਾ ਮੋਹਰਾ ਕੋਈ ਚੀਫ ਮਿਨਿਸਟਰ ਵਾਲਾ ਹੈ? ਇਹਦਾ ਕੋਈ ਕਾਰਨਾਮਾ, ਇਹਦੀ ਕੋਈ ਕਰਤੂਤ ਚੀਫ ਮਿਨਿਸਟਰ ਵਾਲੀ ਹੈ? ਜਿਸ ਮੁੱਖ ਮੰਤਰੀ ਸਿੱਖ ਸੂਬਾ ਹੋਏ, ਜਿਸ ਮੁੱਖ ਮੰਤਰੀ ਦੇ ਨਾਮ ਵਿੱਚ ਸਿੰਘ ਹੈ, ਜਿਹਦੀ ਦਸਤਾਰ ਦੇ ਥੱਲੇ ਕੇਸ ਹੈ, ਉਸ ਕਿਸਮ ਦਾ ਮੁੱਖ ਮੰਤਰੀ ਅਸੀਂ ਆਪਣੇ ਸੂਬੇ ਦੇ ਵਿੱਚ ਫੈਸਲਾ ਇਹੋ ਜਿਹਾ ਲੈ ਲਿਆ ਕਿ ਇਸ ਤੁਹਾਡੇ ਹਲਕੇ ਵਾਲਾ ਤੇ ਕਹਿੰਦੇ ਦੋ ਵਜੇ ਸਿਰ ਸੁੱਟ ਲੈਂਦਾ, ਮੁੱਖ ਮੰਤਰੀ ਛੇ ਵਜੇ ਸੁੱਟ ਲਈ। ਜਿਸ ਹਲਕੇ ਦਾ ਐਮਐਲਏ ਦੋ ਵਜੇ, ਜਿਸ ਤਰ੍ਹਾਂ ਪੋਲਟਰੀ ਫਾਰਮ ਦੇ ਮੁਰਗੇ ਜੋ ਫੀਡ ਦੇਈਦੀ ਹੈ, ਫੀਡ ਖਾ ਕੇ ਮਗਰੋਂ ਸਿਰ ਸੁੱਟ ਲੈਂਦੇ, ਇਸ ਤਰ੍ਹਾਂ ਇਹਨਾਂ ਦੇ ਐਮਐਲਏ ਦਾ ਤੇ ਤੁਹਾਡੇ ਚੀਫ ਮਿਨਿਸਟਰ ਦਾ ਹਾਲ ਤੇ ਇੱਥੇ ਬਣਨਾ ਕੀ ਹੈ? ਦਿਨ ਦਿਹਾੜੇ ਚੋਰੀਆਂ ਡਕੈਤੀਆਂ ਹੋ ਰਹੀਆਂ। ਹੋਰ ਤੇ ਕੋਈ ਚੀਜ਼ ਮਿਲੇ ਨਾ ਮਿਲੇ, ਪੁੜੀ ਜ਼ਰੂਰ ਪੰਜਾਂ ਮਿੰਟਾਂ 'ਚ ਟੈਲੀਫੋਨ ਤੇ ਮਿਲ ਜਾਂਦੀ, ਮਿਲਦੀ ਕਿ ਨਹੀਂ ਜੀ ਦੱਸੋ? ਨਿਆਣੇ ਵੇਖੋ, ਸਾਡੀ ਇੱਕ ਮਾਰਸ਼ਲ ਰੇਸ ਆ, ਉਸ ਮਾਰਸ਼ਲ ਰੇਸ ਦੇ ਨੌਜਵਾਨਾਂ ਵਾਸਤੇ ਹਾਲਾਤ ਇਹੋ ਜਿਹੇ ਬਣਾ ਦਿੱਤੇ, ਜਾਂ ਤੇ ਬਾਹਰਲੇ ਮੁਲਕ ਚਲੇ, ਜਿਹੜੇ ਇੱਥੇ ਰਹਿ ਗਏ ਮਜਬੂਰੀ ਨਾਲ, ਜਿਨ੍ਹਾਂ ਦੇ ਮਾਪਿਆਂ ਕੋਲ ਪੈਸੇ ਨਹੀਂ ਬੱਚਿਆਂ ਨੂੰ ਬਾਹਰ ਘੱਲਣ, ਉਹ ਸਾਰੇ ਨਸ਼ੇ ਦਾ ਸ਼ਿਕਾਰ ਕਰਦੇ। ਵੇਖੋ ਤੁਹਾਡੀ ਕਿਹੋ ਜਿਹੀ ਇਹ ਸਾਡੀ ਕੌਮ ਹੈ। ਲੋਕ ਕੰਨ ਕਤਰਾਉਂਦੇ ਸੀ ਇਹਨਾਂ ਨਾਲ ਟੱਕਰ ਲੈਣ ਤੋਂ ਪੰਜਾਬੀ। ਅੱਜ ਵੇਖੋ ਹਾਲਾਤ ਕੀ ਨੇ। ਪਿਛਲੇ ਇੱਕ ਹਫ਼ਤੇ 'ਚ ਅਖਬਾਰਾਂ ਦੀ ਖਬਰ ਹੈ, ਪੰਦਰਾਂ ਨੌਜਵਾਨ ਬੱਚੇ ਜਿਹੜੇ ਨੇ ਪੰਜਾਬ 'ਚ ਓਵਰਡੋਜ਼ ਨਾਲ ਮਾਰੇ ਗਏ, ਪੰਦਰਾਂ ਬੱਚੇ। ਆ ਸਾਰੀਆਂ ਅਖਬਾਰਾਂ ਦੀਆਂ ਖਬਰਾਂ ਤੇ ਤੁਸੀਂ ਰੋਜ਼ ਹੀ ਵੇਖ ਰਹੇ ਹੋ ਆਪਣਾ ਹਾਲ ਕੀ ਹੈ। ਕੋਈ ਇਹੋ ਜਿਹਾ ਘਰ ਹੈ ਜਿਹੜਾ ਬਚਿਆ ਹੋਵੇ ਇਸ?
ਏਜੰਡਾ ਤੁਹਾਨੂੰ ਕੋਈ ਕਿਸੇ ਰਜਿਸਟਰੀ ਨਹੀਂ ਹੋ ਰਹੀ, ਕੋਈ ਕਿਸੇ ਨੂੰ ਇਨਸਾਫ ਨਹੀਂ ਮਿਲ ਰਿਹਾ। ਇਹ ਭਗਵੰਤ ਦੀ ਸਰਕਾਰ ਥੋੜਾ ਚੱਲ ਰਹੀ, ਇਹ ਤੇ ਲਾਰੈਂਸ ਬਿਸ਼ਨੋਈ ਦੀ ਸਰਕਾਰ ਚੱਲ ਰਹੀ। ਜਿੰਨੇ ਗੈਂਗਸਟਰ ਨੇ ਦਿਨ ਦਿਹਾੜੇ ਫਿਰੌਤੀਆਂ ਮੰਗਦੇ, ਪੁਲਿਸ ਦੇ ਐਸਐਸਪੀ ਨੂੰ ਟੈਲੀਫੋਨ ਕਰੀਦਾ, ਕਹਿੰਦੇ ਸਾਡੇ ਕੋਲ ਫੋਰਸ ਹੀ ਹੈ ਨਹੀਂ। ਆਪ ਜਿਨ੍ਹਾਂ ਬੰਦਿਆਂ ਨੂੰ ਟੈਲੀਫੋਨ ਆਉਂਦੇ, ਉਹਨਾਂ ਨੂੰ ਆਪ ਇਹਨਾਂ ਦੇ ਅਫਸਰ ਵੱਡੇ ਕਹਿੰਦੇ ਕਿ ਸਾਡੇ ਕੋਲ ਫੋਰਸ ਹੈ ਨਹੀਂ, ਆਪਣਾ ਪ੍ਰਬੰਧ ਆਪੇ ਕਰ। ਅਸੀਂ ਤੇ ਰੋਜ਼ ਇਹ ਚੀਜ਼ਾਂ ਵੇਖਦੇ, ਅਫਸਰ ਖੁਦ ਕਹਿੰਦੇ ਕਿ ਯਾਰ ਆਪਣੀ ਗੱਲ ਆਪੇ ਨਿਬੇੜ ਲਓ, ਸਾਡੇ ਕੋਲ ਕੋਈ ਹੈ ਨਹੀਂ ਵਿਚਾਰਾ। ਇਹ ਤੇ ਹਾਲ ਹੈ ਗਵਰਨਮੈਂਟ। ਸਹੀ ਹੈ ਕਿ ਨਹੀਂ ਦੱਸੋ? ਤੁਸੀਂ ਇੱਥੇ ਬੈਠੇ ਸਾਰੇ ਪਿੰਡਾਂ ਤੁਹਾਨੂੰ ਪਤਾ ਹੈ, ਕਿਸੇ ਇੱਕ ਸੜਕ ਤੇ ਲੁੱਕ ਨਹੀਂ ਪਈ, ਕਿਸੇ ਪਿੰਡ 'ਚ ਕੋਈ ਵਿਕਾਸ ਨਹੀਂ, ਕਿਸੇ ਹਸਪਤਾਲ 'ਚ ਸਟਾਫ ਨਹੀਂ, ਕਿਸੇ 'ਚ ਡਾਕਟਰ ਨਹੀਂ, ਕਿਸੇ ਨਰਸ ਨਹੀਂ, ਕਿਸੇ ਦਵਾਈ ਨਹੀਂ, ਸਾਰਾ ਕੁਝ ਹੀ ਬੰਦ ਪਿਆ। ਸਰਕਾਰੀ ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲਦੀਆਂ, ਪੈਨਸ਼ਨਰਜ਼ ਨੂੰ ਪੈਨਸ਼ਨ ਨਹੀਂ ਮਿਲਦੀ। ਜਲੂਸ ਆਪਾਂ ਰੋਜ਼ ਕਢਾ ਰਹੇ। ਆ ਕਦੀ ਤੁਸੀਂ ਮੈਨੂੰ ਦੱਸੋ ਸਰਦਾਰ ਜੀ, ਅਜੇ ਤੱਕ ਤੁਸੀਂ ਵੇਖਿਆ ਕਿ ਕੋਈ ਮੁੱਖ ਮੰਤਰੀ ਆਪਣੇ ਸਿਰ ਦੇ ਵਿੱਚ ਆਪ ਹੀ ਇੱਕ ਜੂਠੀ ਬੋਤਲ ਜਿਹੜੀ ਆਪਣੇ ਸਿਰ 'ਚ ਪਾਉਂਦਾ? ਆ ਤੇ ਵੇਖਿਆ ਹੀ ਹੋਣਾ।
ਬਾਜਵਾ ਸਾਹਿਬ, ਤੁਹਾਡੇ ਚੁਟਕਲੇ ਤੁਹਾਡੇ ਚੁਟਕਲੇ ਬੜੇ ਖਿਲਾਫ ਆਉਂਦੇ, ਉਹ ਵਧੀਆ ਸੁਣਨ ਨੂੰ ਬੜਾ ਮਜ਼ਾ ਆਉਂਦਾ, ਪਰ ਗੁੱਸਾ ਵੀ ਬੜਾ ਆਉਂਦਾ ਜਦੋਂ ਤੁਹਾਨੂੰ ਚੁਟਕਲੇ ਸੁਣਾਉਂਦਾ।
ਚਲੋ ਉਹ ਛੱਡ ਲਓ ਉਹਦੇ ਚੁਟਕਲਿਆਂ ਨੂੰ, ਉਹ ਤੇ ਜਿੱਦਣ ਕਾਬੂ ਆਇਆ ਫੇਰ ਮੈਂ ਦੱਸੂਗਾ। ਆ ਹੀ ਜਾਣਾ ਜਿੱਦਣ ਮੌਕਾ ਆਇਆ, ਚੀਫ ਮਿਨਿਸਟਰ ਦੀ ਗੱਡੀ ਦੀ ਡਿੱਕੀ 'ਚ ਲੈ ਕੇ ਆਵਾਂਗੇ। ਇਹ ਵੀ ਤੁਹਾਨੂੰ ਦੱਸ ਦਿੱਤਾ, ਅਜੇ ਸਾਡਾ ਹੱਥ ਨਹੀਂ ਨਾ ਇਹਨੂੰ ਲੱਗਾ, ਇਹ ਟਾਈਮ ਆਏਗਾ, ਇਹਨੂੰ ਡਿੱਕੀ ਚੁੱਕ ਕੇ ਲਿਆ, ਇਹ ਟਾਈਮ ਆ ਜਾਣਾ ਤੁਹਾਡੇ ਸਾਹਮਣੇ। ਇਹਨੂੰ ਜੋ ਕੁਝ ਇਹਨੇ ਕੀਤਾ, ਇਹਨੂੰ ਹਰ ਚੀਜ਼ ਦੀ ਕੀਮਤ ਅਦਾ ਕਰਨੀ।
Subscribe to One India channel and never miss an update.